ਸ਼੍ਰੀ ਕੀਰਤਪੁਰ ਸਾਹਿਬ ਚੰਡੀਗੜ੍ਹ ਕੁੱਲੂ ਮਨਾਲੀ ਮੁੱਖ ਮਾਰਗ ਪਿੰਡ ਬਰੂਵਾਲ ਕੋਲ ਤੜਕਸਾਰ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਦੋਂ ਇੱਕ ਕਾਰ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਟਕਰਾ ਗਈ, ਜਿਸ ਦੇ ਚਲਦਿਆਂ ਕਾਰ 'ਚ ਸਵਾਰ ਪੰਜ ਲੋਕਾਂ 'ਚੋਂ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਚਾਰ ਗੰਭੀਰ ਰੂਪ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕੀਰਤਪੁਰ ਸਾਹਿਬ ਪੁਲਿਸ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੁਰਘਟਨਾਗ੍ਰਸਤ ਕਾਰ 'ਚੋਂ ਮ੍ਰਿਤਕ ਵਿਅਕਤੀ ਤੇ ਕਾਰ ਚਾਲਕ ਨੂੰ ਬੜੀ ਮਸ਼ੱਕਤ ਨਾਲ ਬਾਹਰ ਕੱਢਿਆ ਗਿਆ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਚਲਾਇਆ ਤੂੰ ਜਾਇਆ ਹੁਣ ਫਿਰ ਲੈ ਪਾਣੀ। ਮੈਨੂੰ ਲੱਗਿਆ ਸਰ ਇਹ 5 ਵਜੇ ਦੇ ਕਰੀਬ।
ਅੱਛਾ ਜੀ।
5:15 ਵਜੇ ਮੈਨੂੰ ਮੈਸੇਜ ਆਇਆ, ਕਾਲ ਲੇਟ ਆਈ ਹੈ NHAI ਤੋਂ, ਤੇ ਅਸੀਂ ਤੁਰੰਤ ਹੀ ਇੱਥੇ ਪਹੁੰਚ ਗਏ। ਤੇ ਸਾਡੇ ਆਉਣ ਤੋਂ ਪਹਿਲਾਂ ਵੈਸੇ ਜਿਹੜੇ ਇੰਜਰਡ ਤੇ ਬੰਦੇ ਉਹਨਾਂ ਨੂੰ ਲੈ ਗਏ ਆ। ਇੱਕ ਬੰਦਾ ਜਿਹੜਾ ਡੈੱਡ ਦਾ ਉਹਨੂੰ ਅਸੀਂ ਹੁਣ ਕੱਢਿਆ ਤੇ ਐਂਬੂਲੈਂਸ ਭੇਜਦੇ ਆ ਉਹਨਾਂ ਅਨੰਦਪੁਰ ਸਾਹਿਬ।
ਕਿੰਨੇ ਬੰਦੇ ਪਤਾ ਲੱਗਿਆ, ਕਿੰਨੇ ਟੋਟਲ ਸੀ?
ਬੰਦੇ ਪੰਜ ਦੱਸਦੇ ਆ ਟੋਟਲ।
ਠੀਕ ਹੈ ਜੀ।
ਬਾਕੀ ਡਰਾਈਵਰ ਹੈ ਜਿਹੜਾ ਹੁਣੇ ਹੀ ਗਿਆ ਥੋੜੀ ਦੇਰ ਪਹਿਲੇ, ਉਹਨੂੰ ਕੱਢਣ 'ਚ ਥੋੜੀ ਦਿੱਕਤ ਆਈ, ਵੈਸੇ ਠੀਕ ਹੈ ਉਹ ਕੁਛ। ਤੇ ਬਾਕੀ ਜਿਹੜੇ ਬੰਦੇ ਤੇ ਉਹਨਾਂ ਨੂੰ ਭੇਜਤਾ ਪਹਿਲੇ ਐਂਬੂਲੈਂਸ 'ਚ 108 'ਚ, ਤੇ ਬਾਕੀ ਹੁਣ ਦੇਖਦੇ ਆ ਮੈਸੇਜ ਕਿਆ ਆਉਂਦਾ ਜੀ।
ਪੰਜ ਸਵਾਰ ਦਾ ਪਤਾ ਲੱਗਿਆ ਜੀ, ਜਿਹੜੇ ਚਾਰ ਆਪਾਂ ਭੇਜਤੇ ਉੱਥੇ, ਤੇ ਇੱਕ ਜਿਹੜਾ ਟਰੈਕਟਰ ਸਾਈਡ ਤੇ ਬੈਠਾ ਸੀ ਅੱਗੇ, ਉਹਦੀ ਡੈਥ ਹੋ ਗਈ। ਡਰਾਈਵਰ ਅਸ਼ੋਕ ਹੈ, ਸੁਭਾਸ਼ ਕਲੋਨੀ ਹੈ, ਕਰਨਾਲ ਦੇ ਰਹਿਣ ਵਾਲੇ ਆ।
ਇਹ ਇੱਕ ਦੀ ਡੈਥ ਹੋਈ ਹੈ ਜੀ?
ਹਾਂਜੀ।
ਟੋਟਲ ਪੰਜ ਬੰਦੇ ਸੀ ਗੱਡੀ ਦੇ ਵਿੱਚ?
ਇੱਕ ਦੀ ਮੌਕੇ 'ਤੇ ਡੈਥ ਹੋ ਗਈ, ਬੋਡੀ ਕੱਢੀ ਫਿਰ ਆਪਾਂ ਗੱਡੀ ਚੋਂ।
ਇਹ ਕੁਝ ਪਤਾ ਲੱਗਿਆ ਕਿੱਧਰ ਜਾ ਰਹੇ ਸੀ ਇਹ ਜੀ?
ਇਹ ਨਹੀਂ ਹਜੇ ਪਤਾ ਲੱਗਿਆ, ਉੱਪਰ ਹੀ ਮਨਾਲੀ ਸਾਈਡ ਜਾ ਰਹੇ ਸੀ।
ਠੀਕ ਹੈ ਜੀ।